ਢਾਈ ਮਾਵਾਂ ਸੰਸਾਰ ਦੇ ਵਿੱਚ ਉਹ ਮੰਨੀਆਂ ਜਿਨ੍ਹਾਂ ਨੇ ਆਪਣੀ ਮਾਂ ਹੋਣ ਦਾ ਫਰਜ਼ ਪੂਰਾ ਪੂਰਾ ਅਦਾ ਕੀਤਾ, ਆਪਣੇ ਪੁੱਤਰਾਂ ਨੂੰ, ਆਪਣੇ ਬੱਚਿਆਂ ਨੂੰ ਭਗਤੀ ਵਾਲੇ ਰਾਹ ਪਾ ਕੇ। ਉਹਨਾਂ ਵਿੱਚੋਂ ਜਿਹੜਾ ਪਹਿਲੀ ਮਾਂ ਦਾ ਨਾਮ ਆਉਂਦਾ ਹੈ, ਉਹ ਹੈ ਭਗਤ ਧਰੂ ਦੀ ਮਾਤਾ। ਜਦੋਂ ਭਗਤ ਧਰੂ ਆਪਣੇ ਪਿਤਾ ਦੀ ਗੋਦ ਦੇ ਵਿੱਚ ਬੈਠਾ, ਮਤਰੇਈ ਮਾਂ ਆਈ, ਉਹਨੇ ਭਗਤ ਧਰੂ ਨੂੰ ਗੋਦ ਦੇ ਵਿੱਚੋਂ ਚੁੱਕ ਕੇ ਬਾਹਰ ਕਰ ਦਿੱਤਾ। ਕਹਿਣ ਲੱਗੀ, ਜੇ ਤੂੰ ਇਸ ਰਾਜੇ ਦੀ, ਆਪਣੇ ਪਿਤਾ ਦੀ ਬੁੱਕਲ ਦਾ ਆਨੰਦ ਲੈਣਾ ਸੀ ਤੇ ਤੂੰ ਮੇਰੀ ਕੁੱਖੋਂ ਪੈਦਾ ਹੋਣਾ ਸੀ। ਹੁਣ ਤੈਨੂੰ ਹੱਕ ਕੋਈ ਨਹੀਂ ਹੈ ਕਿ ਤੂੰ ਰਾਜੇ ਦੀ ਗੋਦ ਦਾ ਆਨੰਦ ਲੈ ਸਕੇ। ਜੇ ਆਨੰਦ ਲੈਣਾ ਸੀ, ਮੇਰੀ ਕੁੱਖੋਂ ਪੈਦਾ ਹੋਣਾ ਸੀ। ਭਗਤ ਧਰੂ ਰੋਂਦਾ ਹੋਇਆ ਆਪਣੀ ਮਾਂ ਦੇ ਕੋਲ ਗਿਆ, ਕਹਿਣ ਲੱਗਾ, ਮਾਂ ਮੈਨੂੰ ਇਹ ਦੱਸ, ਤੂੰ ਗੋਲੀ ਹੈ ਜਾਂ ਰਾਣੀ ਹੈ? ਮਾਂ ਤੂੰ ਦੱਸ, ਗੋਲੀ ਹੈ ਜਾਂ ਰਾਣੀ ਹੈ? ਭਗਤ ਧਰੂ ਦੀ ਮਾਂ ਕਹਿੰਦੀ, ਪੁੱਤਰਾ ਜਨਮ ਕਰਕੇ ਤੇ ਰਾਣੀ ਹਾਂ, ਪਰ ਕਰਮਾਂ ਦੀ ਮੈਂ ਗੋਲੀ ਹਾਂ। ਫਿਰ ਭਗਤ ਧਰੂ ਜੀ ਕਹਿਣ ਲੱਗੇ, ਮਾਂ ਦੱਸ ਮੈਨੂੰ, ਜਨਮ ਦੀ ਗੱਲ ਛੱਡ, ਮੈਨੂੰ ਦੱਸ ਕਰਮ ਦਾ ਰਾਜ ਕਿਵੇਂ ਮਿਲੇਗਾ? ਉਹ ਕਹਿਣ ਲੱਗੀ, ਪੁੱਤਰਾ ਇਹਦੇ ਵਾਸਤੇ ਭਗਤੀ ਕਰਨੀ ਪਵੇਗੀ, ਇਹਦੇ ਵਾਸਤੇ ਬੰਦਗੀ ਕਰਨੀ ਪਵੇਗੀ। ਭਗਤ ਧਰੂ ਨੇ ਸਾਧ ਸੰਗਤ ਜੀ ਜਾ ਕੇ ਫਿਰ ਬੰਦਗੀ ਕੀਤੀ, ਭਗਤੀ ਕੀਤੀ ਤੇ 36,000 ਵਰ੍ਹੇ ਰਾਜ ਕੀਤਾ। ਤੇ ਭਗਤ ਧਰੂ ਨੂੰ ਭਗਤੀ ਤੇ ਲਾਉਣ ਵਾਲੀ ਕੌਣ ਹੈ? ਭਗਤ ਧਰੂ ਦੀ ਮਾਂ। ਜੇ ਅੱਜ ਵਰਗੀ ਮਾਂ ਹੁੰਦੀ ਤੇ ਕਹਿਣਾ ਸੀ ਤੂੰ ਵਿਦਰੋਹ ਕਰ ਦੇ, ਤੂੰ ਹਮਲਾ ਕਰ ਦੇ, ਤੂੰ ਬਾਗੀ ਹੋ ਜਾ ਕੇ ਵੱਡਾ ਪੁੱਤਰ ਮੈਂ ਆ, ਰਾਜ ਭਾਗ ਮੈਨੂੰ ਮਿਲਣਾ ਚਾਹੀਦਾ। ਪਰ ਭਗਤ ਧਰੂ ਦੀ ਮਾਤਾ ਨੇ ਕਿਹਾ, ਪੁੱਤਰਾ ਬੰਦਗੀ ਕਰ, ਭਗਤੀ ਕਰ। ਆਪਣੇ ਪੁੱਤਰ ਨੂੰ ਭਗਤੀ ਤਰਫ ਪਾਇਆ ਤੇ ਇਸ ਕਰਕੇ ਪਹਿਲੀ ਮਾਂ ਭਗਤ ਧਰੂ ਦੀ ਮਾਂ ਨੂੰ ਮੰਨਿਆ। ਦੂਸਰੀ ਮਾਤਾ ਮੰਨਿਆ ਬਾਬੇ ਫਰੀਦ ਦੀ ਮਾਤਾ ਨੂੰ, ਤੇ ਕਹਿੰਦੀ ਹੈ, ਪੁੱਤਰਾ ਭਗਤੀ ਕਰ। ਕਹਿੰਦਾ, ਮਾਂ ਬੰਦਗੀ ਕਰਕੇ ਭਗਤੀ ਕਰਕੇ ਕੀ ਮਿਲੇਗਾ? ਕਹਿਣ ਲੱਗੀ ਮਾਤਾ ਮਰੀਅਮ ਕਹਿੰਦੀ ਹੈ ਬਾਬਾ ਫਰੀਦ ਨੂੰ ਕਿ ਪੁੱਤਰਾ ਜੇ ਤੂੰ ਭਗਤੀ ਕਰੇਗਾ, ਕਿਉਂਕਿ ਸਾਡੇ ਮਨ 'ਚ ਵੀ ਸਵਾਰਥ ਹੁੰਦਾ ਕਿਤੇ ਕਿ ਜੇ ਅਸੀਂ ਨਿਤਨੇਮ ਕਰਾਂਗੇ, ਅਸੀਂ ਅੰਮ੍ਰਿਤ ਵੇਲੇ ਉੱਠਾਂਗੇ, ਅਸੀਂ ਬਾਣੀ ਪੜ੍ਹਾਂਗੇ, ਸਾਨੂੰ ਮਿਲੇਗਾ ਕੀ? ਬਾਬਾ ਫਰੀਦ ਕਹਿੰਦਾ ਆਪਣੀ ਮਾਤਾ ਮਾਂ ਮਰੀਅਮ ਨੂੰ, ਮਾਂ ਮੈਨੂੰ ਦੱਸ ਜੇ ਮੈਂ ਭਗਤੀ ਕਰਾਂਗਾ ਮੈਨੂੰ ਮਿਲੇਗਾ ਕੀ? ਮਾਤਾ ਕਹਿੰਦੀ, ਪੁੱਤਰ ਤੈਨੂੰ ਰੱਬ ਸ਼ੱਕਰ ਦੇਵੇਗਾ, ਸ਼ੱਕਰ। ਲਾਲਚ ਦੇ ਵਿੱਚ ਆਪਣੇ ਪੁੱਤਰ ਨੂੰ ਭਗਤੀ ਦੀ ਤਰਫ ਲਾ ਦਿੱਤਾ। ਸਾਧ ਸੰਗਤ ਜੀ, ਜੇ ਅਸੀਂ ਲਾਲਚ ਦੀ ਤਰਫ ਹੋ ਕੇ ਵੀ ਕਿਤੇ ਆਪਣੇ ਬੱਚਿਆਂ ਨੂੰ ਪਰਮਾਤਮਾ ਦੇ ਰਾਹ ਵੱਲ ਤੋਰਦੇ ਹਾਂ ਨਾ, ਬੰਦਗੀ ਵੱਲ ਤੋਰਦੇ ਹਾਂ, ਭਗਤੀ ਵੱਲ ਤੋਰਦੇ ਹਾਂ, ਤੇ ਉਹ ਕੋਈ ਮਾੜਾ ਨਹੀਂ ਹੈ। ਜਿਵੇਂ ਅੱਜ ਦੀਆਂ ਮਾਵਾਂ ਤੇ ਲਾਲਚ ਹੋਰ ਦਿੰਦੀਆਂ, ਬੱਚਾ ਰੋਂਦਾ ਉਹਦੇ ਹੱਥ ਵਿੱਚ ਐਡਾ ਵੱਡਾ ਫੋਨ ਫੜਾਉਂਦੀਆਂ ਵੀ ਲੈ ਤੂੰ ਫੋਨ ਵੇਖ ਲੈ, ਰੋ ਨਾ, ਕਿਤੇ ਮੈਨੂੰ ਨਾ ਚੁੱਪ ਕਰਾਉਣਾ ਪੈ ਜਾਏ। ਸਾਧ ਸੰਗਤ ਜੀ, ਪਰ ਅਸਲ ਮਾਵਾਂ ਉਹ ਨੇ, ਉਹ ਮਾਂ ਹੋਣ ਦਾ ਫਰਜ਼ ਨਿਭਾਉਂਦੀਆਂ ਜਿਹੜੀਆਂ ਆਪਣੇ ਬੱਚਿਆਂ ਨੂੰ ਭਗਤੀ ਦੇ ਵੱਲ ਤੋਰਦੀਆਂ।
ਅੱਜ ਵਰਗੀ ਮਾਂ ਹੁੰਦੀ ਤੇ ਉਹਨੇ ਕਿੱਥੇ ਕਹਿਣਾ ਸੀ ਵੀ ਭਗਤੀ ਕਰ, ਰੱਬ ਤੈਨੂੰ ਸ਼ੱਕਰ ਦੇਵੇਗਾ। ਜੇ ਬੱਚਾ ਰੋਂਦਾ ਵੀ ਉਹਨੂੰ ਫੋਨ ਫੜਾ ਦਿੰਦੇ, ਉਹਨੂੰ ਟੈਲੀਵਿਜ਼ਨ ਲਾ ਦਿੰਦੇ। ਅੱਜ ਤੇ ਮਾਫ ਕਰਿਓ, ਸਾਡੇ ਸੁਭਾਅ ਸਾਡੀ ਮਾਈਆਂ ਦੇ, ਸਾਡੇ ਬੀਬੀਆਂ ਦੇ ਇਦਾਂ ਹੋ ਗਏ ਵੀ ਖੁਦ ਵੀ ਟੈਲੀਵਿਜ਼ਨ ਚੋਂ ਬਾਹਰ ਨਹੀਂ ਆਉਂਦੀਆਂ, ਖੁਦ ਵੀ ਮੋਬਾਈਲ ਚੋਂ ਬਾਹਰ ਨਹੀਂ ਆਉਂਦੀਆਂ। ਜੇ ਖੁਦ ਭਗਤੀ ਕਰਨ, ਨਿਤਨੇਮ ਕਰਨ, ਬੱਚਿਆਂ ਨੂੰ ਤੇ ਫੇਰ ਕਹਿਣ, ਪੁੱਤਰਾ ਭਗਤੀ ਕਰ, ਰੱਬ ਤੇਰੇ ਤੇ ਖੁਸ਼ ਹੋਵੇਗਾ, ਪਰਮਾਤਮਾ ਤੇਰੇ ਤੇ ਦਿਆਲੂ ਹੋਵੇਗਾ। ਮਾਂ ਰੋਟੀ ਬਣਾਉਂਦੀ ਵੀ ਟੈਲੀਵਿਜ਼ਨ ਵੇਖਦੀ ਹੈ, ਰੋਟੀ ਖਾਂਦੀ ਵੀ ਟੈਲੀਵਿਜ਼ਨ ਵੇਖਦੀ ਹੈ, ਪ੍ਰਸ਼ਾਦਾਂ ਵਰਤਾਉਂਦਿਆਂ ਵੀ ਟੈਲੀਵਿਜ਼ਨ ਵੇਖਦੀ ਹੈ ਜਾਂ ਫੋਨ ਵੇਖਦੀ ਹੈ। ਆਪਣੇ ਬੱਚੇ ਨੂੰ ਕਿਵੇਂ ਕਵੇ ਪੁੱਤਰ ਭਗਤੀ ਕਰਿਆ ਕਰ? ਉਹ ਤੇ ਬਾਬੇ ਫਰੀਦ ਦੀ ਮਾਤਾ ਨੇ ਕਿਹਾ, ਪੁੱਤਰਾ ਜੇ ਭਗਤੀ ਕਰੇਗਾ ਰੱਬ ਤੈਨੂੰ ਸ਼ੱਕਰ ਦਵੇਗਾ, ਸ਼ੱਕਰ। ਤੇ ਸਾਧ ਸੰਗਤ ਜੀ, ਭਗਤੀ ਕਰਦਿਆਂ ਕਰਦਿਆਂ ਇੰਨਾ ਆਨੰਦ ਆਇਆ। ਬਾਬਾ ਫਰੀਦ ਜੀ ਕਹਿੰਦੇ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਨ ਤੁਧ। ਐ ਪਰਮਾਤਮਾ, ਐ ਅੱਲਾਹ ਤਾਲਾ, ਅਕਾਲ ਪੁਰਖ ਵਾਹਿਗੁਰੂ, ਹੋ ਸਕਦਾ ਸੰਸਾਰ ਦੇ ਵਿੱਚ ਬਹੁਤ ਪਦਾਰਥ ਮਿੱਠੇ ਹੋਣ, ਪਰ ਰੱਬ ਜੀ ਤੇਰੇ ਨਾਮ ਦੇ ਬਰਾਬਰ ਕੋਈ ਵੀ ਨਹੀਂ ਚੀਜ਼ ਪਹੁੰਚ ਸਕੀ। ਤੇਰੇ ਨਾਮ ਦੇ ਤੁੱਲ ਕੁਝ ਵੀ ਨਹੀਂ ਹੈ ਸੰਸਾਰ ਦਾ ਪਦਾਰਥ। ਤੇ ਸਾਧ ਸੰਗਤ ਜੀ, ਅੱਧੀ ਮਾਂ ਜਾਂ ਤੇ ਗੋਪੀ ਚੰਦ ਰਾਜੇ ਦੀ ਮੰਨੀ ਗਈ ਹੈ ਜਾਂ ਫਿਰ ਭਰਥਰੀ ਰਾਜੇ ਦੀ ਮੰਨੀ। ਅੱਧੀ ਕਿਉਂ? ਪੁੱਤਰ ਭਗਤੀ ਵੱਲ ਤੇ ਪੈ ਗਏ, ਰਾਜ ਭਾਗ ਛੱਡ ਦਿੱਤਾ, ਪਰ ਬਾਅਦ ਵਿੱਚੋਂ ਪਛਤਾਉਂਦੀਆਂ ਵੀ ਕਿੱਡੇ ਵੱਡੇ ਰਾਜਿਆਂ ਦੇ ਰਾਜੇ, ਕਿੰਨੇ ਐਨ ਪਰਜਾ ਦੇ ਮਾਲਕ, ਵੱਡੇ ਵੱਡੇ ਜਿਹੜੇ ਰਾਜੇ ਗੋਪੀ ਚੰਦ ਵਰਗੇ ਮੇਰੇ ਪੁੱਤਰ, ਜਾਂ ਭਰਤਰੀ ਦੀ ਮਾਂ ਕਹਿੰਦੀ ਮੇਰਾ ਪੁੱਤਰ ਵੱਡਾ ਰਾਜਾ, ਪਰ ਅੱਜ ਦੋ ਦੋ ਰੋਟੀਆਂ ਲੋਕਾਂ ਦੇ ਘਰੋਂ ਮੰਗਦਾ ਫਿਰਦਾ। ਭਾਵੇਂ ਪੁੱਤਰ ਭਗਤੀ ਵੱਲ ਤੁਰ ਪਿਆ, ਪਰ ਬਾਅਦ ਵਿੱਚੋਂ ਮਨ ਦੇ ਵਿੱਚ ਪਛਤਾਵਾ ਪੈਦਾ ਹੋ ਗਿਆ ਕਿ ਇਹ ਤੇ ਚੰਗਾ ਰਾਜ ਭੋਗ ਇਹਨੇ ਭੋਗਣਾ ਸੀ ਰਾਜ ਭਾਗ, ਇਹ ਕਿੱਥੇ ਲੋਕਾਂ ਦੇ ਘਰ ਜਾ ਜਾ ਮੰਗਦਾ ਹੈ। ਇਹਦਾ ਸਾਧ ਸੰਗਤ ਜੀ, ਢਾਈ ਮਾਵਾਂ ਜਿਹੜੀਆਂ ਸੰਸਾਰ ਦੇ ਵਿੱਚ ਪੂਰਨ ਤੌਰ ਤੇ ਮੰਨੀਆਂ। ਵੈਸੇ ਮਾਵਾਂ ਤੇ ਚਲੋ ਮਾਵਾਂ ਹੁੰਦੀਆਂ, ਭਾਵੇਂ ਉਹ ਬੰਦਿਆਂ ਇਨਸਾਨਾਂ ਦੀਆਂ ਮਾਵਾਂ ਹੋਣ, ਭਾਵੇਂ ਜਾਨਵਰਾਂ ਪਸ਼ੂ ਪੰਛੀਆਂ ਦੀ ਮਾਂ ਹੋਵੇ, ਮਾਂ ਦੇ ਵਿੱਚ ਮਮਤਾ ਹੁੰਦੀ, ਇਸ ਕਰਕੇ ਬੱਚੇ ਪਲਦੇ ਆ। ਹੁਣ ਜਾਨਵਰ ਵੀ ਪਲਦੇ ਆ, ਪੰਛੀ ਵੀ ਪਲਦੇ ਆ। ਹੁਣ ਚੋਗਾ ਚੁੱਕ ਕੇ ਜਦੋਂ ਪੰਛੀ ਲੈ ਕੇ ਆਉਂਦੇ, ਆਪਣੇ ਬੱਚਿਆਂ ਵਾਸਤੇ ਆਲ੍ਹਣੇ 'ਚ ਵੀ ਲੈ ਕੇ ਆਉਂਦੇ ਆ। ਕਿਉਂ? ਉਹ ਮੋਹ ਦੇ ਬੱਝੇ ਹੋਏ। ਮਾਂ ਮਾਂ ਹੁੰਦੀ, ਪਰ ਅਸਲ ਦੇ ਵਿੱਚ ਮਾਂ ਹੋਣ ਦਾ ਫਰਜ਼ ਉਹ ਮਾਂ ਨਿਭਾਉਂਦੀ ਹੈ ਜਿਹੜੀ ਆਪਣੇ ਬੱਚੇ ਨੂੰ ਭਗਤੀ ਵੱਲ ਲਾਉਂਦੀ ਹੈ, ਜਿਹੜੀ ਆਪਣੇ ਬੱਚੇ ਨੂੰ ਪ੍ਰਮਾਤਮਾ ਦੀ ਬੰਦਗੀ ਵੱਲ ਲਾਉਂਦੀ ਹੈ, ਜਿਹੜੀ ਮਾਂ ਆਪਣੇ ਬੱਚੇ ਨੂੰ ਗੁਰਸਿੱਖੀ ਜੀਵਨ ਦੀ ਜਾਂਚ ਸਿਖਾਉਂਦੀ ਹੈ, ਜਿਹੜੀ ਆਪਣੇ ਇਤਿਹਾਸ ਬਾਰੇ ਦੱਸਦੀ ਹੈ, ਜਿਹੜੀ ਮਾਂ ਦੱਸਦੀ ਸਾਡੀ ਕੌਮ ਵਿੱਚ 5-5 ਸਾਲ ਦੇ ਸ਼ਹੀਦ ਵੀ ਹੋਏ ਨੇ, ਸਾਡੀ ਕੌਮ ਦੇ ਵਿੱਚ 2-2 3-3 ਮਹੀਨਿਆਂ ਦੇ ਸ਼ਹੀਦ ਵੀ ਹੋਏ ਨੇ, ਸਾਡੀ ਕੌਮ ਦੇ ਵਿੱਚ 18-18 ਦਿਨਾਂ ਦੇ ਸ਼ਹੀਦ ਵੀ ਹੋਏ ਨੇ। ਆਪਣੇ ਬੱਚਿਆਂ ਨੂੰ ਜਿਹੜੀਆਂ ਮਾਵਾਂ ਆਪਣੇ ਇਤਿਹਾਸ ਤੋਂ ਜਾਣੂ ਕਰਾਉਂਦੀਆਂ, ਸਾਧ ਸੰਗਤ, ਉਹੀ ਮਾਵਾਂ ਅਸਲ ਦੇ ਵਿੱਚ ਮਾਵਾਂ ਗਿਣੀਆਂ ਜਾਂਦੀਆਂ ਨੇ।